ਇੱਕ ਪੈਗਾਮੀ ਪੈਗੰਬਰਾਂ ਤੋਂ ਬਾਹਰ ਸੁਣਾਈਆ। ਧਰਨੀਏ ਖਬਰ ਦੇ ਦੇ ਆਮ ਅਵਾਮੀ, ਸੰਦੇਸ਼ਿਆਂ ਵਿੱਚ ਜਣਾਈਆ। ਉਹ ਆ ਗਿਆ, ਨੂਰ ਪ੍ਰਗਟਾ ਗਿਆ ਮੇਰਾ ਅੱਲਾਹ ਇਮਾਮੀ, ਮੇਰਾ ਅੱਲਾਹ ਇਮਾਮੀ। ਜਿਸ ਨੂੰ ਮੁਹੰਮਦ ਮਹਿਬੂਬ ਕਰਕੇ ਸੀਸ ਨਵਾਈਆ, ਸੀਸ ਨਵਾਈਆ, ਉਹਦੀ ਤੱਤਾਂ ਤੋਂ ਵਾਰ ਨਿਸ਼ਾਨੀ, ਨਿਸ਼ਾਨੀ ਸਾਰੇ ਦੇ ਬਦਲਾਈਆ, ਨਿਸ਼ਾਨੀ ਸਾਰੇ ਦੇ ਬਦਲਾਈਆ। ਲੇਖਾ ਜਾਣ ਕੇ ਚਾਰੇ ਖਾਨੀ, ਖਾਨੇ ਰਖਣੇ ਤੇਰੇ ਫੋਲ ਫੁਲਾਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ, ਸੱਚ ਦਾ ਹੁਕਮ ਇੱਕ ਵਰਤਾਈਆ। ਧਰਨੀ ਕਹੇ ਨਾਰਦ ਜੇ ਆ ਜਾਏ ਮੇਰਾ ਅੱਬਾ, ਮੈਂ ਗਲਵੱਕੜੀ ਲਵਾਂ ਪਾਈਆ। ਮੇਰੇ ਮਾਲਕਾ ਮੇਰਾ ਦੁਰਮਤ ਮੈਲ ਦਾ ਧੋ ਦੇ ਧੱਬਾ। ਦਾਗ ਰਹਿਣ ਕੋਈ ਨਾ ਪਾਈਆ, ਮੋਹ ਵਿਕਾਰ ਮੇਟ ਦੇ ਲੱਭਾ। ਕਾਮ ਕ੍ਰੋਧ ਦਾ ਡੇਰਾ ਢਾਈਆ, ਦੀਨ ਮਜ਼ਹਬ ਰਹੇ ਨਾ ਹੱਦਾ, ਜ਼ਾਤ ਪਾਤ ਨ ਵੰਡ ਵੰਡਾਈਆ। ਮੇਰੀ ਪਵਿੱਤਰ ਕਰ ਦੇ ਜਗ੍ਹਾ, ਜਗ੍ਹਾ ਜਗ੍ਹਾ ਤੇਰਾ ਨਾਮ ਸਿਫਤ ਸਲਾਹੀਆ। ਤੂੰ ਸਾਹਿਬ ਸੁਰਾਸੁਰ ਬੱਗਾ, ਸ਼ਹਿਨਸ਼ਾਹ ਕਿੱਥੋਂ ਆਈਆ। ਜਨ ਭਗਤਾਂ ਦਰਸ ਦੇਂਦਾ ਰਹੀਂ ਸਦਾ ਪੁਰਸ਼ਾ ਰਗਾ। ਨੌ ਦਵਾਰ ਦਾ ਡੇਰਾ ਢਾਈਆ, ਤੇਰਾ ਗੁਰਮੁਖ ਰਹੇ ਕੋਈ ਨਾ ਕੱਗਾ।
ਹੰਸ ਹਰ ਜਨ ਦੇਣੇ ਬਣਾਈਆ, ਤ੍ਰੈ ਗੁਣ ਮਾਇਆ ਸਾੜੇ ਮੂਲ ਨ ਅਗਾ। ਅਗਨੀ ਤਤ ਬੁਝਾਈਆ, ਅਗਨੀ ਤਤ ਬੁਝਾਈਆ। ਧਰਨੀ ਕਹੇ ਮੈਂ ਪ੍ਰਭੂ ਤੇਰੀ ਚੱਲਾਂ ਵਿੱਚ ਰਜਾ। ਰਾਜ਼ਿਕ ਰਿਜ਼ਕ ਰਹੀਮ ਕਰੀਮ ਤੇਰੀ ਸਰਨਾਈਆ। ਨੌ ਸੌ ਚੁਰਾਨਵੇਂ ਚੌਕੜੀ ਯੁੱਗ ਪਿੱਛੋਂ ਮੇਰੇ ਮਹਿਬੂਬ ਮਾਹੀ, ਉਹ ਮੈਨੂੰ ਸੰਭਲ ਵਿੱਚੋਂ ਲੱਭਾ। ਲਬਾ ਮਨਾਉਣ ਵਾਲਾ ਮੁਹੰਮਦ ਮੇਰੀ ਦੇ ਗਵਾਹੀਆ, ਮੇਰੀ ਦੇ ਗਵਾਹੀਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ। ਕਰੇ ਖੇਲ ਤੁਰਤਾਰੇ ਤੁਰ ਮਾਲਕ ਗਮ ਅਥਾਈਆਂ। ਨਾਰਦ ਕਹੇ ਧਰਨੀਏ ਕੁਛ ਅਸੀਂ ਵੀ ਕਰੀਏ ਫਰੇਬ, ਜਗਤ ਵੱਲ ਧਿਆਨ ਲਗਾਈਆ। ਮੇਰੀ ਹੱਥ ਮਾਰ ਕੇ ਵੇਖ ਲਾ ਜੇਬ, ਬਿਨ ਹੱਥਾਂ ਹੱਥ ਟਿਕਾਈਆ। ਧਰਨੀ ਕਹੇ ਨਾਰਦਾ ਓਵੇ ਕੀ ਪੁਕਾਰਨ ਚਾਰ ਵੇਦ, ਪੁਰਾਣ ਅਠਾਰਾਂ ਕੀ ਸੁਣਾਈਆ। ਛੇ ਸ਼ਾਸਤਰ ਦੱਸਦੇ ਕਿਹੜਾ ਭੇਦ, ਸਿਮਰਤੀਆਂ ਰੋਵਣ ਮਾਰਨ ਧਾਈਆਂ, ਮਾਰਨ ਧਾਈਆਂ। ਰਮਾਇਣ ਨੈਣ ਤੋਂ ਬਿਨਾ ਰਹੀ ਵੇਖ, ਅੱਖੀਆਂ ਅੱਖ ਖੁਲਾਈਆ। ਗੀਤਾ ਦੇਵੇ ਕੀ ਸੰਦੇਸ਼, ਅਠਾਰਾਂ ਧਿਆਏ ਵੰਡ ਵੰਡਾਈਆ।
ਅੰਜੀਲ ਕੁਰਾਨ ਬਾਈਬਲ ਕਹੇ ਕੀ ਤੁਰੇ ਤੇ, ਤੁਰਿਆ ਤੋਂ ਬਾਹਰ ਕੀ ਸੁਣਾਈਆ। ਸ਼ਬਦ ਧਾਰੀ ਨਾਨਕ ਗੋਬਿੰਦ ਦੱਸੇ ਕਿਹੜੀ ਸੇਧ, ਮਾਰਗ ਪੰਥ ਇੱਕ ਸਮਝਾਈਆ। ਮਾਰਗ ਪੰਥ ਇੱਕ ਸਮਝਾਈਆ। ਧਰਨੀ ਤੇ ਵੇ ਨਾਰਦਾ ਮੂਰਖਾ ਕਮਲਿਆ ਕੋਝਿਆ, ਉੱਠ ਕੇ ਬਿਨਾ ਅੱਖਾਂ ਤੋਂ ਵੇਖ ਨੈਣਾ ਵਾਲਿਆ ਨੈਣ ਮਟਾਈਆ। ਵਾਲਿਆ ਨੈਣ ਮਟਾਈਆ, ਮੈਨ ਮਟਾਈਆ। ਪ੍ਰਭੂ ਦੇ ਚਾਰ ਯੁੱਗ ਦਿਆਂ ਗ੍ਰੰਥਾਂ ਨੂੰ ਕਲਯੁਗ ਜੀਵਾਂ ਨੇ ਟਕਿਆਂ ਤੋਂ ਦਿੱਤਾ ਵੇਚ। ਪ੍ਰਭੂ ਪਰਮਾਤਮਾ ਦੀ ਕੀਮਤ ਰਹਿਣ ਕੋਈ ਨਾ ਪਾਈਆ, ਰਹਿਣ ਕੋਈ ਨਾ ਪਾਈਆ। ਨਾਰਦ ਕਹੇ ਧਰਨੀਏ ਇਹ ਵੀ ਇਸ ਦੀ ਖੇਡ, ਖਿਲਾੜੀ ਹੋ ਕੇ ਰਿਆ ਖਲਾਈਆ, ਹੋ ਕੇ ਰਿਆ ਖਲਾਈਆ। ਜੇ ਗ੍ਰੰਥ ਨਾ ਹੁੰਦੇ ਤੇ ਮਾਇਆ ਮਮਤਾ ਦੀ ਕੌਣ ਪਾਉਂਦਾ ਗੇਜ। ਭਰਮਾਂ ਵਿੱਚ ਜਗਤ ਪੁਰਮਾਈਆ, ਵਿੱਚ ਪੁਰਮਾਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ। ਦੇਵਨ ਹਾਰਾ ਸਾਚਾ ਵਰ ਪੇਵਿਆ ਪੇਦਾ ਆਪ ਖੁਲਾਈਆ। ਨਾਰਦ ਕਹੇ ਧਰਨੀਏ ਸੁਣ ਹੁਕਮ ਅਗੰਮੀ ਇੱਕ ਦੇ, ਏਕ ਓੰਕਾਰ ਕੀ ਦ੍ਰਿੜਾਈਆ। ਜਿਸ ਦੇ ਨਾਮ ਟਕਿਆਂ ਉੱਤੋਂ ਵਿਕਦੇ, ਕੀਮਤ ਦੀਨ ਦੁਨੀ ਰਖਾਈਆ, ਕੀਮਤ ਦੀਨ ਦੁਨੀ ਰਖਾਈਆ। ਧਰਨੀ ਕਹਿ ਨਾਰਦਾ ਮੇਰੇ ਦੁੱਖ ਵੇਖ ਲੈ ਸੀਨੇ ਹਿੱਕ ਦੇ, ਹਿਕਮਤ ਨਾਲ ਫੋਲ ਫੁਲਾਈਆ।
ਨਾਲ ਫੁੱਲ ਫੁਲਾਈਆ ਪ੍ਰਭ ਦੇ ਹੁਕਮ ਅੰਦਰ। ਸਾਰੇ ਆਪਣਾ ਮਾਣ ਤਾਣ ਸਿੱਟਦੇ, ਸਿਰ ਸਕੇ ਨ ਕੋਈ ਉਠਾਈਆ। ਆ ਅੱਖਰ ਵੇਖ ਲਾ ਗੋਬਿੰਦ ਵਾਲੀ ਉਸ ਚਿੱਟ ਦੇ।